ਗੱਲ ਬਾਤ ਜੀ ਤੇ ਉਹ ਖੇਤਾਂ ਚੋਂ ਸੂਰ ਆਈ ਗੈਲ ਬੰਦੇ ਲੱਗੇ ਹੋਏ ਤੇ ਜੀ ਇਹ ਇਕੱਲਾ ਹੋ ਗਿਆ ਇਕੱਲਾ ਜਦੋਂ ਹੋਇਆ ਇਹ ਬੰਦਾ ਉਹ ਚਾਰ ਪਾ ਰਿਆ ਸੀ ਇਹਦੇ ਘਰਦਿਆਂ ਨੂੰ ਪਤਾ ਲੱਗਿਆ ਜਦੋਂ ਇਹਦੇ ਘਰਦੇ ਵੀ ਆ ਗਏ ਉਹਨਾਂ ਦੀਆਂ ਵੀ ਲੱਤਾਂ ਪਾੜਤੀਆਂ ਨੇ ਤੇ ਇਹ ਬੰਦੇ ਦੀਆਂ ਵੀ ਲੱਤਾਂ ਪਾੜਤੀਆਂ ਲਹੂ ਲਹਾਨ ਹੋ ਗਿਆ ਕੋਈ ਇਹਨਾਂ ਦੇ ਲਵੇ ਨਹੀਂ ਆਇਆ ਪਿੰਡ ਦਾ ਇਹ ਗੱਲ ਦਾ ਮਾਰਾ ਇੱਕ ਬੰਦਾ ਖੇਤ ਦੇ ਵਿੱਚ ਢਾ ਲਿਆ ਉਹਦੀਆਂ ਵੀ ਲੱਤਾਂ ਵਾਂ ਪਾੜ ਕੇ ਆਏ ਪਿੱਛੇ ਇਹ ਤੇ ਉਹ ਬੰਦੇ ਦਾ ਬਹੁਤ ਨੁਕਸਾਨ ਹੋ ਗਿਆ ਤਿੰਨ ਬੰਦਿਆਂ ਦਾ ਨੁਕਸਾਨ ਕਰਤੇ ਨੇ ਉਸ ਤੋਂ ਬਾਅਦ ਇਹ ਅੰਦਰ ਆ ਗਿਆ ਅੰਤਰਾ ਕੇ ਨੇ ਬਹੁਤ ਨੁਕਸਾਨ ਕਰਿਆ ਬਹੁਤ ਜ਼ਿਆਦੇ ਕੋਈ ਬੰਦਾ ਕੋਈ ਨਾਰਾ ਫੱਲੇ ਕੇ ਆ ਬੰਦਾ ਚਕੇ ਵੀ ਕੋਈ ਮਾਰਦੂ ਨੂੰ ਕੋਈ ਮੈਨੂੰ ਮਾਰ ਨਹੀਂ ਆਇਆ ਅਸੀਂ ਆਪ ਖੁਦ ਆਪਣਾ ਪਰਿਵਾਰ ਅੰਦਰ ਬੜਿਆ ਕੋਈ ਬੰਦਾ ਨਹੀਂ ਬੜਿਆ ਜੀ ਸੱਟਾਂ ਲੱਗੀਆਂ ਕਿੰਨੀਆਂ ਸੱਟਾਂ ਲੱਗੀਆਂ ਸੱਟਾਂ ਖਾਸੀਆਂ ਨੇ ਜੀ ਉਹਦੇ ਹਸਪਤਾਲ ਚ ਦਾਖਲ ਆਈ ਉਹ ਦੋ ਧੰਦੇ ਦਾਖਲ ਲਿਆ ਇਹ ਸੂਰ ਫੱਲਿਆ ਜੀ ਜੰਗਲਾਤ ਮਹਿਕਮੇ ਨੂੰ ਕੋਈ ਜਾਣਕਾਰੀ ਨਾ ਜੀ ਕਿਸੇ ਨੂੰ ਜੰਗਲਾਤ ਮਹਿਕਮੇ ਨੂੰ ਲਾ ਨਾ ਜੀ ਕੋਈ ਨਹੀਂ ਪਹੁੰਚਿਆ ਜੀ ਕੋਈ ਨਹੀਂ ਆਇਆ ਜੀ ਤਾਂ ਕਿਵੇਂ ਦੇਖ ਦੋ ਇਦਾਂ ਦੇ ਸੂਰ ਜਦੋਂ ਆਜ਼ਾਦ ਫਿਰਦੇ ਨੇ ਤਾਂ ਜਿਵੇਂ ਹੁਣ ਬਚਤ ਰਹਿ ਗਈ ਤਾਂ ਲੱਗਦਾ ਵੱਡਾ ਨੁਕਸਾਨ ਦੀ ਵੱਡੇ ਨੁਕਸਾਨ ਹੋ ਰਹੀ ਨਹੀਂ ਜੀ ਸਿੱ ਖੇਤਾਂ ਦੇ ਵਿੱਚ ਰਾਤ ਨੂੰ ਕੋਈ ਨੱਕਾ ਨਹੀਂ ਮੋੜਿਆ ਇਕੱਲਾ ਜਾ ਸਕਦਾ ਤਾਂ ਲੱਗਦਾ ਜੇਕਰ ਬੱਚੇ ਬਾਹਰ ਹੁੰਦੇ ਤਾਂ ਜੇ ਬੱਚੇ ਬਾਹਰ ਹੁੰਦੇ ਹੀ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਂਦਾ ਇਹ ਜੋ ਬੱਚਿਆਂ ਦਾ ਬਹੁਤ ਨੁਕਸਾਨ ਹੋ ਜਾਣਾ ਸੀ ਇਹ ਜੋ ਹਾਂਜੀ ਹਾਂ ਬੱਚਿਆਂ ਦਾ ਬਹੁਤ ਨੁਕਸਾਨ ਇਹ ਤਾਂ ਇੰਨਾ ਸ਼ੁਕਰ ਜੀ ਘਰੇ ਤੇ ਤਾਂ ਕਰਕੇ ਬਚਤ ਰਹੇਗੀ ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਨਾਂ ਦਾ ਜੋ ਇਹ ਜਿਵੇਂ ਇਕੱਲਾ ਬੰਦਾ ਸੀ ਬਾਹਰੇ ਇਹਦਾ ਲਵੇ ਘਰ ਦੇ ਤੇ ਤਾਂ ਕਰਕੇ ਸੁਣ ਲਿਆ ਇਹਨਾਂ ਨੇ ਆ ਗਏ ਕੋਈ ਬੰਦਾ ਹੋਰ ਨਹੀਂ ਆਇਆ ਉਰੇ ਫਿਰ ਪਿੰਡ ਇਧਰੋਂ ਦੀ ਆਇਆ ਉਹ ਪਰਦੀ ਫੇਰ ਕੇ ਰਪਾਇਆ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਤੇ ਕੀ ਮਾਮਲਾ ਕੀ ਵੈਸੀ ਤੁਹਾਨੂੰ ਦੱਸ ਸਕਦੇ ਏ ਮੈਂ ਮੋਟਰ ਤੋਂ ਪਾਣੀ ਲੈ ਕੇ ਆ ਰਿਹਾ ਸੀਗਾ ਆਪਣੇ ਘਰੇ ਜ਼ਿੰਮੇਦਾਰ ਦੇ ਗੇਟ ਖੋਲਿਆ ਨਾ ਇੱਕਦਮ ਜੰਗਲੀ ਸੂਰ ਆਇਆ ਉਹਨੇ ਫੇਟ ਮਾਰੀ ਕਹੀ ਮੇਰੇ ਹੱਥ 'ਤੇ ਸੀ ਉਹ ਕਹੀ ਗਿਰ ਗਈ ਤੇ ਮੈਂ ਕਹੀ ਦੇ ਉੱਪਰ ਗਿਰ ਗਿਆ ਮੇਰੇ ਉਰੇ ਸੱਟ ਲੱਗੀ ਤੇ ਉਹਨੇ ਪੈਰ ਦੇ ਦੰਦੀ ਵੱਢ ਲਈ ਨਾ ਨਾ ਘਰੋਂ ਆ ਗਿਆ ਉਹ ਪਿੱਛੋਂ ਜਗਾ ਸੀ ਨਾ ਬਾੜੀ ਲੱਗੀ ਹੋਈ ਆ ਪਿੱਛੇ ਉਧਰੋਂ ਕਿ ਤੱਕ ਖੇਤਾ ਜੋ ਘਰੇ ਵੱੜ ਗਏ ਸੀ ਮੈਂ ਆਪਣਾ ਨਾਰਮਲ ਜਿਵੇਂ ਚਾਹ ਪਾਣੀ ਲੈਣ ਜਾਣਾ ਹੁੰਦਾ ਹੀ ਉਹ ਲੈਣ ਗਿਆ ਸੀਗਾ ਪਾਣੀ ਕੋਣੀ ਲਗਾ ਕੇ ਉਹਨੇ ਅੱਗੇ ਬਸ ਫੇਟ ਮਾਰੀ ਉਹੇ ਕੋਤਵਾਰ ਜੀ 6 8 10 ਬੰਦਿਆਂ ਨੂੰ ਲੈਕਨੀ ਕਰਦੇ ਕਿ ਘਰੇ ਵੀ ਕੋਈ ਜਵਾਬ ਨਹੀਂ ਹੈਗਾ ਕਿ ਬੱਚਾ ਨਹੀਂ ਹੈਗਾ ਕਿ ਬੱਚ ਪਰ ਬਜ਼ੁਰਗਾਂ ਨੂੰ ਯਾਦ ਨਹੀਂ ਕਰਦੇ ਆਉਂਦੇ ਆਪਾਂ ਨੂੰ ਪਤਾ ਲੱਗਿਆ ਫਟਕੜਪਾਸ ਤੋਂ ਪੇਸ਼ੈਂਟ ਆਏ ਨੇ ਸਾਡੇ ਕੋਲ 8 ਪੇਸ਼ੈਂਟ ਆਏ ਨੇ ਟੋਟਲ ਉਹ ਕੋਈ ਕਹਿੰਦੇ ਜੰਗਲੀ ਸੂਰ ਨੇ ਹਮਲਾ ਕੀਤਾ ਸੀਗਾ ਮਤਲਬ ਸਾਰਿਆਂ ਤੇ ਕੁਝ ਫੈਮਿਲੀ ਮੈਂਬਰ ਜੇ ਇੱਕ ਪਰਿਵਾਰ ਦੇ ਨੇ ਕੁਝ ਹੋਰ ਦੇ ਨੇ ਮਤਲਬ ਸਾਰਿਆਂ ਨੂੰ ਅਸੀਂ ਨੇ ਟ੍ਰੀਟਮੈਂਟ ਕਰਤਾ ਜਿੰਨਾ ਜੋ ਇਮਨੋਗਲੋਬਲਿਨਸ ਵਗੈਰਾ ਜਿਹੜੇ ਹੁੰਦੇ ਨੇ ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਹੁੰਦੇ ਨੇ ਉਹਨਾਂ ਨੂੰ ਦਸ ਤੱਕ ਸਾਰਾ ਕੁਝ ਸ਼ਡਿਊਲ ਪੂਰਾ ਕਰਤਾ ਸਭ ਦੀ ਡਰੈਸਿੰਗ ਵਗੈਰਾ ਕਰ ਦਿੱਤੀ ਗਈ ਹੈ ਸਾਰਾ ਉਹਨਾਂ ਦਾ ਇਲਾਜ ਹੋ ਗਿਆ کافی ਜ਼ਿਆਦਾ ਨਹੀਂ ਪਰ ਐਵੇਂ ਵੀ ਕੋਈ ਜਾਣੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ ਸਭ ਦੇ ਲੱਤਾਂ ਪੈ ਰਾਂ ਤੇ ਜਾਦੇ ਛੱਟਾਂ ਨੇ ਜੇ ਕੋਈ ਉੱਪਰ ਪੇਟ ਫੂੜ ਤੇ ਛਾਤੀ ਤੇ ਹੁੰਦੀ ਤਾਂ ਜ਼ਿਆਦਾ ਖਤਰੇ ਵਾਲਾ ਕੰਮ ਹੋ ਸਕਦਾ ਸੀ ਨਹੀਂ ਜ਼ਰੂਰੀ ਅਸੀਂ ਸਾਡੇ ਕੋਲ ਜਿੰਨਾ ਉਹ ਹੈਗਾ ਸਮਾਧਾਨ ਇੰਨਾ ਕ ਅਸੀਂ ਨੇ ਉਰੀ ਟ੍ਰੀਟਮੈਂਟ ਕੀਤਾ ਹੁੰਦਾ ਸੀ ਕੋਈ ਗੱਲ ਨਹੀਂ